ਇਕੱਲੇ ਮੁੰਡਿਆਂ 'ਚ ਦਿੱਕਤਾਂ ਨੇ ਜਾਂ ਕੁੜੀਆਂ 'ਚ ਵੀ ਹੈ ਇਹ ਟੌਂਟ ਮਾਰਨਾ?
ਜਦੋਂ ਹੱਸਦੇ ਆ ਨਾ, ਮੈਨੂੰ ਬਹੁਤ ਜ਼ਿਆਦਾ ਹੁੰਦਾ, ਤੂੰ ਕਿਸੇ ਨਾਲ ਗੱਲ ਕਰ ਰਿਹਾ ਲੱਗਾ ਰਹਿ, ਕਿਉਂ ਕਿਸੇ ਨੂੰ ਤੰਗ ਕਰ ਰਿਹਾ? ਕੱਪੜੇ ਦੇਖ ਕਿੰਨੇ ਪਾਏ, ਉਹ ਪਾਏ, ਕਿ ਦੱਸ ਮੇਰੇ ਕੱਪੜੇ ਆ, ਤੁਸੀਂ ਕਿਹੜਾ ਪੈਸੇ ਦੇ ਕੇ ਜਾਂਦੇ ਹੋ ਯਾਰ ਮੈਨੂੰ।
ਕਿੰਨੇ ਕੁ ਉਹ ਲੋਕ ਨੇ ਜਿਹਨਾਂ ਦੇ ਜਿਹੜੇ ਅੰਦਰ ਹੀ ਸਾਰੀਆਂ ਚੀਜ਼ਾਂ ਦੱਬ ਕੇ ਬਹਿ ਜਾਂਦੇ ਨੇ? ਕੋਈ ਸਰਕਲ 'ਚ ਮਿਲਿਆ ਵੀ ਯਾਰ ਮਨ ਤਾਂ ਮੇਰਾ ਵੀ ਸੀ ਪਰ ਮਜਬੂਰੀਆਂ ਨੇ?
ਦੋ ਹਜ਼ਾਰ ਤੇਈ ਚ ਮੈਂ ਯੂਨੀਵਰਸਿਟੀ ਚ ਗਰਲਿਸ਼ ਗੈਟਅਪ ਕੀਤਾ ਸੀ ਕਰਵਾ ਚੌਥ ਤੇ। ਤਾਂ ਉਹ ਹਾਂਜੀ।
ਅੱਛਾ, ਵਰਤ ਰੱਖਿਆ ਸੀ ਤੁਸੀਂ?
ਜੇ ਤੁਹਾਨੂੰ ਪਤਾ ਕਿ ਅਸੀਂ ਜੋ ਵੀ ਸਾਡਾ ਜੈਂਡਰ ਆ ਹਨਾ, ਤੁਸੀਂ ਉਹਨੂੰ Accept ਕਰੋ, ਕਿਉਂਕਿ ਲੋਕਾਂ ਦਾ ਕੰਮ ਬੋਲਣਾ, ਉਹਨਾਂ ਨੂੰ ਬੋਲਣ ਦਿਓ। ਸਮਾਜ ਆ ਜਿਹੜਾ, ਉਹ ਕਿਸੇ ਨੂੰ ਵੀ ਟਿਕਣ ਨਹੀਂ ਦਿੰਦਾ।
ਲੋਕ ਟੌਂਟ ਮਾਰਦੇ ਸੀ ਜਦੋਂ ਤੁਸੀਂ ਚੱਲਦੇ ਫਿਰਦੇ ਆ ਜਾਂ ਤੁਹਾਡੇ ਗੈਟਅਪ ਨੂੰ ਦੇਖ ਕੇ?
ਜਦੋਂ ਮੈਂ ਯੂਨੀਵਰਸਿਟੀ ਚ ਆਈ ਉਦੋਂ ਤਾਂ ਬਹੁਤ ਟੌਂਟ ਮਾਰਦੇ ਸੀ, ਉਹ ਹੁਣ ਵੀ ਨਹੀਂ ਹਟਦੇ, ਉਹ ਹੁਣ ਵੀ ਬਹੁਤ ਮਾਰਦੇ, ਪਰ ਲੋਕਾਂ ਪਿੱਛੇ ਲੱਗ ਕੇ ਮੈਂ ਆਪਣਾ ਗੈਟਅਪ ਨਹੀਂ ਚੇਂਜ ਕਰ ਸਕਦੀ।
ਕਿੰਨੇ ਕੁ ਉਹ ਲੋਕ ਨੇ ਜਿਹਨਾਂ ਦੇ ਜਿਹੜੇ ਅੰਦਰ ਹੀ ਸਾਰੀਆਂ ਚੀਜ਼ਾਂ ਦੱਬ ਕੇ ਬਹਿ ਜਾਂਦੇ ਨੇ? ਕੋਈ ਸਰਕਲ 'ਚ ਮਿਲਿਆ ਵੀ ਯਾਰ ਮਨ ਤਾਂ ਮੇਰਾ ਵੀ ਸੀ ਪਰ ਮਜਬੂਰੀਆਂ ਨੇ?
ਹਾਂ, ਮੇਰਾ ਇੱਕ ਫਰੈਂਡ ਸੀ, ਉਹ ਵੀ ਹੈਗਾ ਤਾਂ ਇਸ ਮਤਲਬ ਮੈਨੂੰ ਹੁਣ ਜਿਹੇ ਮਿਲਿਆ ਸੀ ਕੁਛ ਕੁ ਡੇਢ ਕੁ ਸਾਲ ਪਹਿਲਾਂ। ਉਹਨੇ ਮੈਨੂੰ ਕਿਹਾ ਸੀ, ਜਦੋਂ ਮੈਂ ਫਸਟ ਟਾਈਮ ਗਰਲਿਸ਼ ਗੈਟਅਪ ਕੀਤਾ ਸੀ ਕਰਵਾ ਚੌਥ 'ਤੇ, ਦੋ ਹਜ਼ਾਰ ਉੱਨੀ ਅਠਾ ਨਹੀਂ ਦੋ ਹਜ਼ਾਰ ਬਾਈ ਦੀ ਗੱਲ ਹੈ, ਦੋ ਹਜ਼ਾਰ ਤੇਈ 'ਚ ਮੈਂ ਯੂਨੀਵਰਸਿਟੀ 'ਚ ਗਰਲਿਸ਼ ਗੈਟਅਪ ਕੀਤਾ ਸੀ ਕਰਵਾ ਚੌਥ 'ਤੇ। ਤਾਂ ਉਹ ਹਾਂਜੀ।
ਅੱਛਾ, ਵਰਤ ਰੱਖਿਆ ਸੀ ਤੁਸੀਂ?
ਤਾਂ ਉਹਨਾਂ ਨੇ ਮੈਨੂੰ ਕਿਹਾ, ਜਦੋਂ ਮੈਂ ਆਪਣੇ WhatsApp 'ਤੇ ਸਟੇਟਸ ਪਾਇਆ ਤਾਂ ਉਹਨੇ ਮੈਨੂੰ ਕਿਹਾ ਕਿ ਮੈਨੂੰ ਕਾਲ ਕਰੀ। ਉਹਨੇ ਮੈਨੂੰ ਫਿਰ ਫੋਨ ਕਰਕੇ ਕਿਹਾ ਕਿ ਗੱਲ ਕਰਦੇ ਰਹੇ। ਫਿਰ ਉਹਨੇ ਮੈਨੂੰ ਕਿਹਾ ਕਿ ਕਰਨ, ਜਿਹੜੀਆਂ ਤੇਰੀਆਂ ਫੀਲਿੰਗਸ ਸੀ ਨਾ, ਸੇਮ ਉਹੀ ਮੇਰੀਆਂ ਫੀਲਿੰਗਸ ਆ, ਮੈਂ ਕੀ ਕਰਾਂ? ਮੈਂ ਕਿਹਾ ਤੂੰ ਹੁਣ ਤੇਰੀ ਏਜ ਕਿੰਨੀ ਹੈ? ਕਹਿੰਦਾ ਬਾਈ। ਮੈਂ ਕਿਹਾ ਇਹਦੇ 'ਚ ਤੇਰੀ ਕੋਈ ਗਲਤੀ ਨਹੀਂ ਹੈਗੀ, ਮਤਲਬ ਤੇਰੇ ਪੇਰੈਂਟਸ ਦੀ ਗਲਤੀ ਵੀ ਨਹੀਂ ਹੈਗੀ। ਸਭ ਤੋਂ ਜ਼ਰੂਰੀ ਗੱਲ ਸੀ ਕਿ ਜਦੋਂ ਤੈਨੂੰ ਇਸ ਚੀਜ਼ ਦਾ ਪਤਾ ਲੱਗਿਆ ਨਾ, ਤੂੰ ਆਪਣੇ ਪੇਰੈਂਟਸ ਨੂੰ ਨਹੀਂ ਦੱਸਿਆ, ਤੂੰ ਆਪਣੇ ਆਪ ਇਹ ਚੀਜ਼ਾਂ ਨੂੰ ਘੁੱਟਦਾ ਰਿਹਾ।
ਹੂੰ ਹੂੰ
ਜਦੋਂ ਅਸੀਂ ਆਪਣੇ ਆਪ ਆਪਣੀਆਂ ਇਹ ਚੀਜ਼ਾਂ ਨੂੰ ਘੁੱਟਦੇ ਆ ਨਾ, ਤੇ ਅਸੀਂ ਅੰਦਰੋਂ ਅੰਦਰ ਹੀ ਖਾਧੇ ਜਾਂਦੇ ਹਾਂ।
ਬਿਲਕੁਲ।
ਹੁਣ ਜਦੋਂ ਮੈਨੂੰ ਇਸ ਚੀਜ਼ ਦਾ ਪਤਾ ਸੀ, ਮੈਂ ਸਮਾਜ ਲਈ ਓਪਨਲੀ ਵਿਚਰਦੇ ਹਾਂ, ਅੱਜ ਵੀ ਵਿਚਰਦੇ ਹਾਂ। ਹੁਣ ਮੈਂ ਲੰਬੇ ਹੇਅਰ ਰੱਖਿਆ, ਮੈਂ ਗਰਲਿਸ਼ ਗੈਟਅਪ ਕਰਾਂ, ਜਦੋਂ ਮੈਂ ਘਰੇ ਜਾਵਾਂ ਮੈਂ ਇੰਨੀ ਇੰਨੀ ਮਹਿੰਦੀ ਲਵਾਈ ਹੁੰਦੀ ਆ, ਮੇਰੇ ਪੇਰੈਂਟਸ ਵੀ ਕੁਛ ਨਹੀਂ ਕਹਿੰਦੇ, ਕਿਉਂਕਿ ਸਭ ਤੋਂ ਜ਼ਰੂਰੀ ਗੱਲ ਆਪਣੀ ਐਕਸੈਪਟਨੈਸ। ਜੇ ਤੁਹਾਨੂੰ ਪਤਾ ਕਿ ਅਸੀਂ ਜੋ ਵੀ ਸਾਡਾ ਜੈਂਡਰ ਆ ਹਨਾ, ਤੁਸੀਂ ਉਹਨੂੰ Accept ਕਰੋ, ਕਿਉਂਕਿ ਲੋਕਾਂ ਦਾ ਕੰਮ ਬੋਲਣਾ, ਉਹਨਾਂ ਨੂੰ ਬੋਲਣ ਦਿਓ।
ਹੂੰ
ਜੇ ਮੈਂ ਇਸੇ ਚੀਜ਼ ਬਾਰੇ ਸੋਚਾਂ ਕਿ ਜਦੋਂ ਮੇਰੀ ਪਲੱਸ ਟੂ ਕੰਪਲੀਟ ਹੋਈ, ਮੇਰੇ ਕੋਲ ਇੱਕ ਮਹੀਨਾ ਸੀ ਸੋਚਣ ਲਈ ਕਿ ਮੈਂ ਕਿੱਥੇ ਸਟੱਡੀ ਕਰਾਂ ਔਰ ਕੀ ਕਰਾਂ। ਮੈਂ ਕਿ ਅੰਮ੍ਰਿਤਸਰ ਦਾ ਮੈਂ ਵਿਊ ਵੇਖਿਆ ਕਿ ਮਤਲਬ ਵਧੀਆ ਪਰਸਨ ਵੀ ਹੈਗੇ ਆ ਉੱਥੇ। ਮੈਂ ਕਿ ਨਹੀਂ, ਕਿਸੇ ਹੋਰ ਡਿਸਟ੍ਰਿਕਟ 'ਚ ਜਾ ਕੇ ਪੜ੍ਹਨਾ, ਮਤਲਬ ਲੋਕਾਂ ਦਾ ਰਵੱਈਆ ਵੇਖਣਾ ਕਿ ਉਹ ਕਿਵੇਂ ਦੇ ਲੋਕ ਨੇ, ਕੀ ਸੋਚਦੇ ਨੇ ਕਿਸੇ ਬਾਰੇ।
ਹੂੰ
ਫਿਰ ਮੈਂ ਪਟਿਆਲਾ ਯੂਨੀਵਰਸਿਟੀ ਬਾਰੇ ਸੋਚਿਆ। ਤਾਂ ਜਦੋਂ ਸੋਚਿਆ, ਪਹਿਲਾਂ ਮੈਂ ਇਹ ਸੋਚਿਆ ਕਿ ਮੇਰੇ ਬਾਰੇ ਲੋਕ ਕੀ ਸੋਚਣਗੇ, ਮੈਂ ਜਾਊਂਗਾ ਲੋਕੀ ਮੇਰੇ ਵੱਲ ਵੇਖਣਗੇ, ਮੇਰੇ ਏਡੇ ਏਡੇ ਵਾਲ ਹੈ, ਮੇਰੇ ਕੱਪੜੇ ਕਿਵੇਂ ਦੇ ਹੋਊਗੇ, ਮੈਂ ਕਿਵੇਂ ਕੱਪੜੇ ਪਾਊਂ ਉਹਨਾਂ ਸਾਹਮਣੇ, ਮੈਂ ਕਿਵੇਂ ਰਹੂੰ, ਕਿਵੇਂ ਵਿਚਰੂੰ। ਫਿਰ ਮੈਨੂੰ ਮੈਂ ਇੱਕ ਚੀਜ਼ ਫਿਰ ਨਾ ਮੈਂ ਇਸ ਬਾਰੇ ਸੋਚਿਆ ਕਿ ਸਮਾਜ ਆ ਜਿਹੜਾ, ਉਹ ਕਿਸੇ ਨੂੰ ਵੀ ਟਿਕਣ ਨਹੀਂ ਦਿੰਦਾ।
ਹੂੰ
ਮੈਂ ਇੱਕ ਮੁਹਾਵਰਾ ਪੜ੍ਹਿਆ ਸੀ, ਆਰੀ ਨੂੰ ਇੱਕ ਪਾਸੇ ਦੰਦੇ ਹੁੰਦੇ, ਜਹਾਨ ਨੂੰ ਦੋਹੀਂ ਪਾਸੇ।
ਹੂੰ
ਫਿਰ ਮੈਂ ਇਸ ਚੀਜ਼ ਨੂੰ ਕਿਹਾ ਕਿ ਜੇ ਤਾਂ ਮੈਂ ਸਮਾਜ ਬਾਰੇ ਸੋਚਦੇ ਰਹੇ ਤਾਂ ਮੈਂ ਆਪਣੀ ਲਾਈਫ 'ਚ ਕੁਛ ਨਹੀਂ ਕਰ ਸਕਦੀ। ਫਿਰ ਇਸ ਕਰਕੇ ਮੈਂ ਇਸ ਚੀਜ਼ ਨੂੰ ਸਾਈਡ 'ਤੇ ਰੱਖਿਆ, ਸਮਾਜ ਨੂੰ ਮਾਰੀ ਲੱਤ, ਤਾਂ ਮੈਂ ਆਪਣਾ ਫਿਊਚਰ ਗਾੜੀ ਕੰਟੀਨਿਊ ਕੀਤਾ।
ਆਮ ਜਿਹੜੇ ਕਰਨ ਮੁੰਡੇ ਮਿਲਦੇ ਨੇ, ਯੂਨੀਵਰਸਿਟੀ 'ਚ ਵੀ ਮਿਲਦੇ ਨੇ, ਯੂਨੀਵਰਸਿਟੀ ਤੋਂ ਬਾਹਰ ਵੀ ਮਿਲਦੇ ਨੇ, ਹੁਸ਼ਿਆਰਪੁਰ ਵੀ ਮਿਲੇ, ਆਮ ਮੁੰਡੇ ਜਿਹੜੇ ਫਿਰਦੇ ਨੇ, ਕਦੇ ਲੱਗਿਆ ਯਾਰ ਵੀ ਦੇਖੋ ਉਹਨਾਂ ਦੀ ਆਮ ਨੌਜਵਾਨ ਮੁੰਡਿਆਂ ਵਾਲੀ ਆ, ਪਰ ਉਹਨਾਂ 'ਚ ਹੈ ਕੁਛ ਨਾ ਕੁਛ ਛਿਣ ਪਏ ਨੇ, ਜਾਂ ਉਹਨਾਂ ਦੇ ਅੰਦਰ ਹੈ ਉਹ ਗੇ ਦਾ, ਜਾਂ ਉਹਨਾਂ ਨੂੰ ਲੱਗਦਾ ਵੀ ਕਿਤੇ ਨਾ ਕਿਤੇ ਉਹ ਫੀਲਿੰਗਸ ਨੇ?
ਯੂਨੀਵਰਸਿਟੀ 'ਚ ਇਹੋ ਜਿਹੇ ਬਹੁਤ ਸਾਰੇ ਪਰਸਨ ਹੈਗੇ ਆ ਕਿ ਜੋ ਆਪਣੇ ਆਪ ਨੂੰ ਬੋਲ ਨਹੀਂ ਸਕਦੇ, ਕਿਉਂਕਿ ਉਹ ਕੀ ਕਹਿ ਕੀ ਕਰ ਲੈਣਗੇ। ਕਈਆਂ ਦੇ ਪੇਰੈਂਟਸ ਦਾ ਦਬਾਅ ਹੁੰਦਾ, ਕਈਆਂ ਦਾ ਰਿਲੇਟਿਵਸ 'ਚ ਹੁੰਦਾ ਕਿ ਉਹ ਕਹਿਣਗੇ ਕਿ ਜੇ ਅਸੀਂ ਆਪਣੇ ਆਪ ਨੂੰ ਦੱਸਤਾ ਲੋਕ ਸਾਡੇ ਬਾਰੇ ਕੀ ਸੋਚਣਗੇ, ਕਿ ਲੋਕਾਂ ਦਾ ਤਾਂ ਕੰਮ ਹੀ ਸੋਚਣਾ ਹੈ।
ਹੂੰ ਹੂੰ ਹੂੰ
ਤਾਂ ਇਸ ਕਰਕੇ ਮੈਂ ਤਾਂ ਇਹੀ ਕਹੂੰਗਾ ਕਿ ਜਿਹਦੀ ਜੋ ਆਇਡੈਂਟੀਟੀ ਆ ਨਾ, ਉਹਨੂੰ ਉਹੀ ਸ਼ੋਅ ਕਰਨੀ ਚਾਹੀਦੀ ਆ। ਆਪਣੇ ਆਪ ਦੇ ਅੰਦਰ ਦਿਲ ਦੇ ਵਿੱਚ ਦੱਬ ਕੇ ਨਾ ਰੱਖੋ ਚੀਜ਼ਾਂ।
ਇਹ ਸਰੀਰਕ ਪੂਰਤੀ ਤਾਂ ਨਹੀਂ ਹੈ ਸਿਰਫ?
ਮਤਲਬ ਇਹ ਸਾਰੀ ਹੀ ਹੁੰਦੀ ਆ, ਮਾਈਂਡ ਤੋਂ ਲੈ ਕੇ ਸਰੀਰਕ ਤੋਂ ਲੈ ਕੇ ਫੀਲਿੰਗਸ, ਹਾਂ, ਆਲ ਸਾਰਾ ਕੁਛ ਹੁੰਦਾ ਇਹਦੇ ਵਿੱਚ।
ਜਦੋਂ ਜਦੋਂ ਤੁਸੀਂ ਸੁਸਾਇਟੀ 'ਚ ਐਂ ਵਿਚਰਦੇ ਆ, ਕਦੇ ਐਂ ਮਹਿਸੂਸ ਹੋਇਆ ਵੀ ਯਾਰ ਸਮਾਜ ਕੀ ਹੈ ਯਾਰ ਵੀ ਜਿਉਣ ਨਹੀਂ ਦੇ ਰਿਹਾ?
ਜਦੋਂ ਮਤਲਬ ਕਿ ਟੌਂਟ ਜੇ ਮਾਰਦੇ, ਜਦੋਂ ਮਤਲਬ ਹੁਣ ਵੀ ਮੈਂ ਲੰਘੂ ਆ,
ਤੁਸੀਂ ਕੰਫਰਟੇਬਲ ਹਜੇ ਤੱਕ ਵੀ ਨਹੀਂ ਹੋਏਗੇ?
ਮੈਂ ਯੂਨੀਵਰਸਿਟੀ ਦੇ ਵਿੱਚ ਵੀ ਹਜੇ ਤੱਕ ਕੰਫਰਟੇਬਲ, ਕਿਉਂਕਿ ਜਦੋਂ ਦੇਖੋ ਹੈ ਨਾ, ਅਸੀਂ ਯੂਨੀਵਰਸਿਟੀ ਸਟੂਡੈਂਟ ਆ, ਸਾਡੇ ਬਹੁਤ ਵਧੀਆ ਫਰੈਂਡਸ ਵੀ ਹੈਗੇ ਆ, ਉਹ ਸਾਨੂੰ ਆਪਣੇ ਫਰੈਂਡਸ ਨਾਲ ਵੀ ਮਿਲਾਉਂਦੇ ਹੈ ਨਾ ਕਿ ਅਸੀਂ ਉਹਨਾਂ ਲਈ ਬਹੁਤ ਵਧੀਆ ਵੀ ਆ, ਕਿ ਵਧੀਆ ਸਾਨੂੰ ਆਪਣੇ ਫਰੈਂਡ ਬਾਰੇ ਜਾਣਕਾਰੀ ਦਿੰਦੇ ਆ।
ਹੂੰ
ਉਹ ਸਾਡੇ ਲਈ ਨੋਰਮਲ ਆ, ਉਹ ਸਾਡੇ ਨਾਲ ਰੋਜ਼ ਵਿਚਰਦੇ ਆ, ਉਹਨਾਂ ਨੂੰ ਪਤਾ ਕਿ ਅਸੀਂ ਕੀ ਆ।
ਹੂੰ
ਅਸੀਂ ਉਹਨਾਂ ਲਈ ਇਹ ਚੀਜ਼ ਨੋਰਮਲਾਈਜ਼ ਹੋ ਗਿਆ ਹੁਣ। ਅਸੀਂ ਕੁੜੀਆਂ ਨਾਲ ਵੀ ਬੈਠ ਕੇ ਕੰਫਰਟੇਬਲੀ ਰਹਿ ਸਕਦੇ ਹਾਂ, ਮੁੰਡਿਆਂ ਨਾਲ ਵੀ, ਜਿਹੜੇ ਸਾਡੇ ਬੈਸਟ ਫਰੈਂਡ ਹੈ। ਕਈ ਜਿਹੜੇ ਆਊਟਸਾਈਡਰ ਹੁੰਦੇ, ਜਦੋਂ ਵੇਖ ਕੇ ਹੱਸਦੇ ਆ, ਮੈਂ ਜਦੋਂ ਹੱਸਦੇ ਆ ਨਾ, ਮੈਨੂੰ ਬਹੁਤ ਜ਼ਿਆਦਾ ਹੁੰਦਾ ਕਿ ਯਾਰ ਤੂੰ ਮੈਨੂੰ ਪਤਾ ਹੈ ਕਿ ਤੂੰ ਮਤਲਬ ਬੁਰਸ਼ ਕਰਕੇ ਕਿਉਂ ਐਡਵਰਟਾਈਜ਼ਮੈਂਟ ਦੇ ਰਿਹਾ, ਤੂੰ ਆਪਣੀ ਤੂੰ ਕਿਸੇ ਨਾਲ ਗੱਲ ਕਰ ਰਿਹਾ ਲੱਗਾ ਰਹਿ, ਕਿਉਂ ਕਿਸੇ ਨੂੰ ਤੰਗ ਕਰ ਰਿਹਾ।
ਹੂੰ
ਫਿਰ ਜਦੋਂ ਹੁਣ ਮੈਂ ਕੋਈ ਵੀ ਗੈਟਅਪ ਕਰਾਂ, ਫਿਰ ਉਹ ਕਹੂਗੇ ਲੈ ਕੱਪੜੇ ਦੇਖ ਕਿੰਨੇ ਪਾਏ, ਉਹ ਪਾਏ, ਕਿ ਦੱਸ ਮੇਰੇ ਕੱਪੜੇ ਆ, ਤੁਸੀਂ ਕਿਹੜਾ ਪੈਸੇ ਦੇ ਕੇ ਜਾਂਦੇ ਹੋ ਯਾਰ ਮੈਨੂੰ।
ਹੂੰ
ਯੂਨੀਵਰਸਿਟੀ ਸਟੂਡੈਂਟ ਆ ਜਿਹੜੇ, ਉਹਨਾਂ ਨੂੰ ਉਹਨਾਂ ਲਈ ਮੈਂ ਹੁਣ ਇਹ ਕਹਿ ਸਕਦੀ ਹਾਂ ਕਿ ਉਹ ਚੀਜ਼ ਨੋਰਮਲਾਈਜ਼ ਆ ਹੁਣ। ਉਹ ਮਤਲਬ ਜਿੱਥੇ ਵੀ ਮਿਲਣ, ਚਾਹੇ ਉਹ ਦਸ ਮੁੰਡਿਆਂ 'ਚ ਵੀ ਖੜ੍ਹੇ ਹੋਣ ਨਾ, ਉਹ ਆਵਾਜ਼ ਮਾਰ ਕੇ ਵੀ ਬੁਲਾ ਕੇ ਜਾਂਦੇ ਆ ਸਾਨੂੰ।
ਹੂੰ
ਕੁੜੀਆਂ ਵੀ ਹੋਣ, ਉਹ ਵੀ ਬੁਲਾ ਕੇ ਜਾਂਦੀਆਂ ਨੇ। ਪਰ ਜਿਹੜੇ ਯੂਨੀਵਰਸਿਟੀ ਦੇ ਮਾਹੌਲ ਖਰਾਬ ਕਰਦੇ ਆ ਨਾ ਆਊਟਸਾਈਡਰ ਆ ਕੇ, ਉਹਨਾਂ ਤੋਂ ਬਾਅਦ ਸਾਨੂੰ ਵੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ।
ਕੀ ਲੱਗਦਾ ਕਰਨ ਵੀ ਇਕੱਲੇ ਮੁੰਡਿਆਂ 'ਚ ਦਿੱਕਤਾਂ ਨੇ ਜਾਂ ਕੁੜੀਆਂ 'ਚ ਵੀ ਹੈ ਨੇ ਇਹ ਟੌਂਟ ਮਾਰਨਾ ਜਾਂ ਜਾਂ ਇਹ ਕਮੈਂਟ ਕਰਕੇ ਲੰਘਣਾ, ਕੁੜੀਆਂ 'ਚ ਵੀ ਹੈ ਇਹ ਚੀਜ਼ਾਂ?
ਕੁੜੀਆਂ ਦੇ ਵਿੱਚ ਵੀ ਕਹਿ ਸਕਦੇ ਹੈ, ਬਟ ਜਿੰਨਾ ਮੁੰਡਿਆਂ 'ਚ ਹੈ ਨਾ, ਓਨਾ ਕੁੜੀਆਂ 'ਚ ਨਹੀਂ ਹੈਗਾ।
ਹੂੰ
ਕਿਉਂਕਿ ਕਈ ਕੁੜੀਆਂ ਹੁੰਦੀਆਂ ਨਾ, ਹਨਾ, ਉਹ ਸਾਨੂੰ ਖੁਦ ਹੀ ਆ ਕੇ ਬੁਲਾ ਲੈਂਦੀਆਂ ਕਿ ਤੁਸੀਂ ਮਤਲਬ ਆਪਣੇ ਬਾਰੇ ਕੁਛ ਦੱਸ ਦਿਓ ਕਿ ਤੁਸੀਂ ਇਵੇਂ ਕਿਉਂ ਰਹਿੰਦੇ ਹੋ। ਮੈਨੂੰ ਵੀ ਇਸ ਚੀਜ਼ ਦੀ ਵਧੀਆ ਹੁੰਦੀ ਆ ਕਿ ਕਿਸੇ ਨੂੰ ਮੇਰੇ ਥਰੂ ਨੌਲੇਜ ਮਿਲਦੀ ਆ।
ਹੂੰ।
ਤਾਂ ਜਿਹੜੇ ਮੁੰਡੇ ਉਹ ਬਸ ਸਮਾਈਲ ਕਰਕੇ, ਦੰਦ ਕੱਢ ਕੇ ਬਸ।